ਹਾਂਜੀ, ਫਿਰ ਕੀ ਹਾਲ ਚਾਲ ਹੈ ਦੋਸਤੋ? ਤਾਂ ਲੈ ਕੇ ਆ ਚੁੱਕੇ ਹਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੇ ਵੀਡੀਓ। ਹੁਣ ਤੁਸੀਂ ਵੀਡੀਓ ਪੂਰੀ ਦੇਖੋ ਤੇ ਇੰਜੋਏ ਕਰਿਓ ਵੀਡੀਓ ਨੂੰ। ਛੇਤੀ ਆ ਜਾਓ ਫਿਰ।
ਦੇ ਨੀ ਪਾਸੇ ਹਟ ਜਾ ਗੋਰੀਏ, ਨੀ ਅੱਜ ਜੱਟ ਨੂੰ ਭੰਗੜਾ ਪਾਉਣ ਦੇ।
ਥੋੜਾ ਪਿੱਛੇ ਨੂੰ ਹੋ ਕੇ ਨੱਚ ਅੰਕਲ, ਤਾਂ ਹੀ ਥੱਲੇ ਡਿੱਗੇਗਾ। ਨਾਲੇ ਤੈਨੂੰ ਕਿਹਨੇ ਵਹਿਮ ਪਾਤਾ ਤੂੰ ਜੱਟ ਆ? ਕੰਮ ਤਾਂ ਤੇਰੇ ਖੱਚਾਂ ਵਾਲੇ ਆ। ਬਹੁਤ ਸੋਹਣਾ ਡਾਂਸ ਅੰਕਲ, ਹੁਣ ਇੱਕ ਕੰਮ ਕਰ, ਆਪਦੀ ਛਾਤੀ 'ਚ ਆਪ ਹੀ ਛੁਰਾ ਮਾਰ ਕੇ ਸਾਹ ਤੋਂ ਮੁਕਤ ਹੋ ਜਾ। ਜੱਟ।
ਨਾ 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 ਨਾ।
ਪਹਿਲਾਂ ਚਿੱਤੜਾਂ 'ਚ ਫਸਿਆ ਹੋਇਆ ਸਰੀਆ ਕੱਢ। ਕਰੋਨਾ ਦੇ ਟੀਕੇ ਦਾ ਸਾਈਡ ਇਫੈਕਟ ਆਉਣਾ ਸ਼ੁਰੂ ਹੋ ਗਿਆ ਬਾਈ ਤੇ।
ਦੇ ਨੀ ਪਾਸੇ ਹਟ ਜਾ ਗੋਰੀਏ, ਨੀ ਅੱਜ ਜੱਟ ਨੂੰ ਭੰਗੜਾ ਪਾਉਣ ਦੇ।
ਦਾਦੀ ਇਹਦੀ ਨਹਾਉਣ ਗਈ ਏ, ਸਾਲਾ ਦਾਦੀ ਵਾਲੀ ਸਲਵਾਰ ਪਾ ਕੇ ਨੋਰਾ ਫਤੇਹੀ ਬਣਿਆ ਫਿਰਦਾ।
ਬਾਤ ਸਹੀ।
ਕਿੱਧਰ ਮੂੰਹ ਚੱਕਿਆ? ਕੀ ਚਾਹੀਦਾ?
ਚਾਹ ਮਿਲੂਗੀ?
ਚਾਹ ਨਹੀਂ, ਬਾਂਹ ਮਿਲ ਜੂ, ਜੇ ਪਵਾਣੀ ਆ ਤਾਂ ਦੱਸ। ਮੂੰਹ ਤਾਂ ਐਂ ਬਣਾਈ ਜਾਂਦਾ ਜਿਵੇਂ ਖੂਨ ਵਾਲੀ ਟੱਟੀਆਂ ਲੱਗੀਆਂ ਹੁੰਦੀਆਂ।
ਕਿੱਧਰ ਮੂੰਹ ਚੱਕਿਆ? ਕੀ ਚਾਹੀਦਾ?
ਚਾਹ ਮਿਲੂਗੀ?
ਚਾਹ ਤਾਂ ਮੁੱਕ ਗਈ, ਮੂਤ ਪੀ ਲਾ ਤੂੰ ਮੇਰਾ। ਚੈਣੀ ਖੈਣੀ ਗੈਂਗ।
ਕਿੱਧਰ ਮੂੰਹ ਚੱਕਿਆ? ਕੀ ਚਾਹੀਦਾ?
ਚਾਹ ਮਿਲੂਗੀ?
ਸਾਲਿਆ ਤੇਰੇ ਵਰਗਾ ਕੂਲਿਪਾਂ ਲਗਾ ਕੇ ਬਲੱਡ ਘਟਾਈ ਫਿਰਦਾ ਹੁੰਦਾ।
ਬੜੇ ਸੋਹਣੇ ਲੇਖ ਮੇਰੇ, ਜੋ ਲੇਖਾਂ ਵਿੱਚ ਤੂੰ ਲਿਖਿਆ।
ਬੜੇ ਮਾੜੇ ਲੇਖ ਮੇਰੇ, ਇੰਸਟਾ ਖੋਲ੍ਹਦਿਆਂ ਮੈਨੂੰ ਤੂੰ ਦਿਖਿਆ।
ਸਾਨੂੰ ਰੱਬ ਤੋਂ ਪਹਿਲਾਂ ਵੇ ਹਰ ਵਾਰੀ ਤੂੰ ਦਿਖਿਆ ਬਸ।
ਸੋਹਣਾ ਮੁੰਡਾ।
ਨਾ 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 ਨਾ।
ਸੋਹਣੀ ਮੁਟਿਆਰ।
ਬੜੇ ਸੋਹਣੇ ਲੇਖ ਮੇਰੇ।
ਮੁੰਡਾ ਠੰਡ ਮੰਨਦਾ, ਇਹਦੇ ਚਿੱਤੜਾਂ 'ਚ ਗਰਮ ਸਰੀਆ ਦਓ।
ਜੋ ਲੇਖਾਂ ਵਿੱਚ ਤੂੰ ਲਿਖਿਆ, ਸਾਨੂੰ ਰੱਬ ਤੋਂ ਪਹਿਲਾਂ ਵੇ।
ਖੜ੍ਹ ਜਾ ਹੁਣ 1 ਮਿੰਟ, ਆਈਂ ਮੂੰਹ ਟੱਡਿਆ ਰੱਖੀਂ, ਤੇਰੇ ਮੂੰਹ 'ਚ ਆ ਕੇ ਮੂਤਦਾ ਮੈਂ।
ਹਰ ਵਾਰੀ ਤੂੰ ਦਿਖਿਆ ਬਸ।
ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਪਾਗਲਖਾਨੇ ਵਿੱਚ ਭੇਜਿਆ ਜਾਵੇ ਤੇ ਸਭ ਤੋਂ ਪਹਿਲਾਂ ਇਹਦੇ ਉਹ ਕੀੜਾ ਕੱਢਿਆ ਜਾਵੇ ਜਿਹੜਾ ਇਹਦੇ ਪਿੱਛੇ ਰੜਕਦਾ।
ਸ਼ਾਬਾਸ਼।
ਮੈਂ ਤਾਂ ਬਈ ਖੰਡ ਦੀ ਥਾਂ ਤੇ ਜ਼ਹਿਰ ਪਾ ਲਿਆ ਚਾਹ 'ਚ ਤੁਹਾਡੀ ਵੀਡੀਓ ਵੇਖ ਕੇ।
ਜੇ ਮੈਂ ਬਲਾਵਾਂ ਹਾਣ ਦੀਏ।
ਖੂਹ ਕਿੱਥੇ ਵੀਰ? ਛਾਲ ਮਾਰਨੀ ਆ ਮੈਂ। ਮੈਨੂੰ ਐਂ ਦੱਸ, ਕਿੱਥੇ ਮੱਥਾ ਟੇਕਦਾ ਰਿਹਾ ਤੂੰ?
ਮੈਂ ਇਹ ਤਾਂ ਸੁਣਿਆ ਸੀ ਚੰਗੀ ਫਸਲ ਨੂੰ ਹਮੇਸ਼ਾ ਕੀੜੇ ਖਾ ਜਾਂਦੇ, ਪਰ ਹੁਣ ਤਾਂ ਸਾਲੇ ਬਈਏ ਵੀ ਖਾਣ ਲੱਗ ਪਏ ਚੰਗੀ ਫਸਲ ਨੂੰ।
ਜੇ ਮੈਂ ਬਲਾਵਾਂ ਹਾਣ ਦੀ ਏ।
ਗੋਲੀ ਨਹੀਂ, ਤੂੰ ਤਾਂ ਭੈਣੇ ਗੂੰ ਹੀ ਮਿੱਧ ਲਿਆ।
ਬਾਤ ਸਹੀ।
ਜੇ ਮੈਂ ਬਲਾਵਾਂ ਹਾਣ ਦੀ ਏ।
ਇਹ ਸਾਲਾ ਬਿੱਲੇ ਮਾਰਨ ਵਾਲਾ ਲੱਗਦਾ ਮੈਨੂੰ, ਚੋਰ ਜਿਹਾ, ਪਰ ਇਹਨੇ ਇਸ ਵਾਰ ਸ਼ਿਕਾਰ ਬਿੱਲੀ ਦਾ ਕਰ ਲਿਆ। ਹਾਂਜੀ ਫਿਰ ਮਿੱਤਰੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਹੁਣ ਛੇਤੀ ਮਿਲਾਂਗੇ ਤੁਹਾਨੂੰ ਕਿਸੇ ਅਗਲੀ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ ਬਹੁਤ ਹੀ ਜਲਦੀ।